ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਵਿੱਕੀ ਹੈ ਜੀ। ਮੈਂ ਮੌਜੂਦਾ ਸਰਪੰਚ ਆ ਕੋਠੇ ਭਾਨ ਸਿੰਘ ਦਾ, ਜਿੱਥੋਂ ਦਾ ਇਹ ਮੇਰਾ ਮੁੰਡਾ ਜਿਹੜਾ ਹਾਦਸੇ ਦਾ ਹੋਇਆ, ਪੰਚਾਇਤ ਮੈਂਬਰ ਸੀ।
ਕੀ ਕਹਿਣਾ ਚਾਹਣਾ ਜਿਹੜਾ ਸੜਕੀ ਹਾਦਸਾ ਹੋਇਆ ਜੀ?
ਸੜਕੀ ਹਾਦਸਾ ਬਈ ਉਹ ਅਚਾਨਕ ਮੰਨ ਕੇ ਦੋ ਕੁ ਦੇ ਕਰੀਬ ਆਪਦੇ ਦੋਸਤ ਨਾਲ ਘਰੋਂ ਤੁਰਿਆ ਆਪਦੇ ਤਪੇ ਵੱਲ ਨੂੰ, ਤੇ ਇੱਥੋਂ ਕੋਈ ਗੱਡੀ ਆ ਰਹੀ ਆਪਣਾ ਵਰਨਾ ਗੱਡੀ, ਕੋਈ ਨਸ਼ਾ ਤਸਕਰਾਂ ਦੀ ਗੱਡੀ ਦੱਸੀ ਜਾ ਰਹੀ ਆ, ਠੀਕ ਆ। ਉਹੀ ਆਪਣਾ ਮਤਲਬ ਪੰਜਾਬ ਨੂੰ ਖੋਖਲਾ ਕਰਤਾ ਜੀ ਪਹਿਲੇ ਤਾਂ ਨਸ਼ਿਆਂ ਨੇ, ਉਦੋਂ ਬਾਅਦ ਜਿਹੜੇ ਰੋਡ ਐਕਸੀਡੈਂਟ ਕਾਰਨ ਬਣ ਰਹੇ ਇਹਨਾਂ ਦੇ ਵੀ, ਇਹ ਵੀ ਬਹੁਤ ਵੱਡਾ ਕਾਰਨ ਆ। ਅਸੀਂ ਤਾਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਇਹਨਾਂ ਦੇ ਜਿਹੜੇ ਨਸ਼ਾ ਤਸਕਰ ਆ, ਜਿਨ੍ਹਾਂ ਨੇ ਇਦੋਂ ਵੱਡਾ ਸਾਡਾ ਨੁਕਸਾਨ, ਦੋ ਘਰ ਪੱਟਤੇ ਸਾਡੇ ਜੀ। ਮੌਜੂਦਾ ਮੰਨ ਕੇ ਚਲੋ ਜੀ ਆਪਣਾ ਪੰਚਾਇਤ ਮੈਂਬਰ ਸੀ ਮੇਰਾ, ਵਧੀਆ ਕਾਬਲ ਬੱਚਾ ਸੀ, ਮਤਲਬ ਜ਼ਿਮੀਂਦਾਰ ਤਬਕੇ ਨਾਲ ਸੰਬੰਧਿਤ ਸੀਗਾ। ਤੇ ਵੀ ਅਸੀਂ ਤਾਂ ਕਹਿੰਦੇ ਵੀ ਇਹਨਾਂ ਨੂੰ ਮੰਨ ਕੇ ਚਲੋ ਕੜੀ ਤੋਂ ਕੜੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ। ਪਰਿਵਾਰ ਬਾਈ ਇਕੱਲਾ ਕਮਾਊ ਸੀਗਾ, ਦੋ ਮਤਲਬ ਬੱਚੇ ਸੀ, ਜਿਹੜਾ ਮਤਲਬ ਟਿਊਨਸ ਸੀਗੇ ਇਹ। ਜਿਹੜਾ ਬੇਟਾ ਗਾ ਉਹ ਮੰਦ ਬੁੱਧੀ ਆ ਜੀ, ਉਹ ਮਤਲਬ ਪ੍ਰੋਪਰ ਆਪਦਾ ਸੋਚ ਤੋਂ ਬਾਹਰ ਆ, ਪਰ ਇਹ ਇੱਕ ਕਮਾਊ ਸੀ ਜਿਹੜਾ ਉਹਨਾਂ ਦਾ ਬੜਾ ਜਿਹੜਾ ਪੇਟ ਪਾਲਣ ਕਰਦਾ ਸੀਗਾ ਜੀ। ਅਸੀਂ ਤਾਂ ਬਾਈ ਪੰਜਾਬ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਵੀ ਜਿਨ੍ਹਾਂ ਨੇ ਜੇ ਸੜਕ ਹਾਦਸਾ ਕੀਤਾ ਜੀ, ਉਹ ਤੋਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ ਜੀ, ਮਿਲੇ।
ਮੇਰਾ ਨਾਮ ਲਖਵੀਰ ਸਿੰਘ ਲੱਖੀ ਹੈ ਜੀ।
ਕੀ ਕਹਿਣਾ ਚਾਹਣਾ ਜਿਹੜਾ ਸੜਕੀ ਹਾਦਸਾ ਹੋਇਆ ਜੀ?
ਕਹਿਣਾ ਚਾਹੁੰਦਾ ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਨਸ਼ਾ ਤਸਕਰਾਂ ਨੇ ਸਾਡੇ ਦੋ ਪਰਿਵਾਰ ਉਜਾੜ ਕੇ ਰੱਖ ਦਿੱਤੇ ਆ। ਸਾਡੇ ਜਿਹੜੇ ਦੋਨੇ ਇਹ ਬੱਚੇ ਸੀਗੇ, ਬਹੁਤ ਹੀ ਮਿਹਨਤ ਦੇ ਕਮਾਈ ਬੱਚੇ ਸੀਗੇ। ਇਹਨਾਂ ਨਸ਼ਾ ਤਸਕਰਾਂ ਨੇ ਸਾਡੇ ਜਵਾਕਾਂ ਦਾ ਬੇੜਾ ਗਰਕ ਕਰਤਾ। ਇਕੱਲੇ ਸਾਡੇ ਦੋ ਉਹੀ ਬੱਚੇ, ਨੌਜਵਾਨ ਬੱਚੇ ਨਹੀਂ ਮਰੇਗੇ, ਉਹਦੇ ਪਿੱਛੇ ਦੇਖ ਲਓ ਸਾਡਾ ਕਿੱਡਾ ਪਰਿਵਾਰ ਖੜ੍ਹਾ ਗਾ, ਉਹਦੇ ਪਿੱਛੇ ਕਿੰਨੇ ਹੋਰ ਜੀ ਜੀ ਮਰੇ ਨੇ ਜੀ। ਇਹਨਾਂ ਨਸ਼ਾ ਤਸਕਰਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਜਾਵੇ। ਪੰਜਾਬ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਜੀ।
ਹਾਂਜੀ।
ਇਹਨਾਂ ਨਸ਼ਾ ਤਸਕਰਾਂ ਨੇ ਬਈ ਜਿਹੜੀ ਸਾਡੀ ਖੜੀ ਸੀ ਨੌਜਵਾਨ ਮੁੰਡਿਆਂ ਦੀ ਗੱਡੀ ਦੇ ਵਿੱਚ, ਖੜੀ ਗੱਡੀ ਦੇ ਵਿੱਚ ਪੂਰੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਵਿੱਚ ਮਾਰੀ ਹੈ ਜੀ।
ਤੇ
ਸਾਡੇ ਦੋ ਨੌਜਵਾਨ ਪੁੱਤ ਸੀਗੇ ਜੀ, ਕਮਾਊ ਪੁੱਤ ਜੀ।
ਪਰਿਵਾਰ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਪਰਿਵਾਰ ਬਾਰੇ ਕਹਿਣਾ ਚਾਹੁੰਦੇ ਜੀ, ਦੋ ਛੋਟੇ ਬੱਚੇ ਆ ਜੀ, ਇੱਕ ਕੁੜੀ ਹੈਗੀ, ਇੱਕ ਬੇਟਾ ਹੈਗਾ ਜੀ। ਬੇਟਾ ਥੋੜ੍ਹਾ ਜਿਹਾ ਸਿੱਧਾ ਜਿਹਾ ਹੈਗਾ ਜੀ ਤੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਜੀ ਇਸ ਵਕਤ। ਤੁਹਾਨੂੰ ਪਤਾ ਹੀ ਹੈ ਦੁੱਖ ਪੁੱਤਾਂ ਦੇ ਕਿੱਥੇ ਝੱਲੇ ਜਾਂਦੇ ਜੀ ਮਾਪਿਆਂ ਤੋਂ।
ਸਰ।
ਜਿਹੜਾ ਸਾਡਾ ਰਮਨਦੀਪ ਸਿੰਘ ਸੀਗਾ ਜੀ, ਇਹ ਕੋਠੇ ਭਾਣ ਸਿੰਘ ਦਾ ਸਾਡਾ ਮੌਜੂਦਾ ਪੰਚਾਇਤ ਮੈਂਬਰ ਵੀ ਸੀਗਾ ਜੀ।
ਜੀ ਸਰ।
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਹੜੀਆਂ ਪੰਚਾਇਤ ਮੈਂਬਰਾਂ ਦੀਆਂ ਕੋਈ ਸਹਾਇਤਾ ਹੁੰਦੀਆਂ ਉਹ ਕੀਤੀ ਜਾਵੇ ਜੀ। ਤੇ ਪਰਿਵਾਰ ਦਾ ਇਹੀ ਇੱਕ ਇਕੱਲਾ ਕਮਾਊ ਪੁੱਤ ਸੀਗਾ ਜੀ।
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਕੀ ਕਹਿਣਾ ਚਾਹਣਾ ਜਿਹੜਾ ਹਾਦਸਾ ਹੋਇਆ ਜੀ?
ਹਾਂ, ਮੇਰੇ ਨਾਲ ਮੁੰਡਾ ਜੌਬ ਕਰਦਾ ਸੀ ਜੀ, ਅਸੀਂ ਇਕੱਠੇ ਹੀ ਕੰਮ ਕਰਦੇ ਸੀ। ਇਹ ਇੱਥੇ ਮੈਂ ਖੜੀ ਗੱਡੀ ਦੇ ਵਿੱਚ ਉਹਨਾਂ ਦੇ ਵਰਨਾ ਗੱਡੀ ਲਿਆ ਕੇ ਮਾਰੀ ਹੈ ਜੀ। ਇਹ ਗੱਡੀ ਦੇ ਵਿੱਚ ਨਸ਼ਾ ਤਸਕਰਾਂ ਨੇ ਲਿਆ ਕੇ ਗੱਡੀ ਮਾਰੀ ਹੈ ਜੀ। ਤੇ
ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਡੇ ਦੋ ਮਤਲਬ ਨਾਲ ਦੇ ਮੁੰਡਿਆਂ ਦੀ ਡੈਥ ਹੋ ਗਈ ਜੀ। ਸਾਰਾ ਕੁਝ ਸਭ ਕੁਝ ਉਜਾੜਤਾ ਜੀ ਸਾਡਾ ਤਾਂ ਇਹਨਾਂ ਨੇ।
ਸਰ।
ਰਮਨਦੀਪ ਹੈਗਾ, ਉਹਦਾ ਦਾ ਨੈਣੇ ਵਾਲਾ ਪਿੰਡ ਹੈਗਾ ਜੀ ਇੱਥੇ, ਉਹ ਨੈਣੇ ਵਾਲਾ ਭਦੌੜ ਕੋਠੇ ਹੈਗੇ ਆ। ਉਹਦੇ ਦੋ ਜਵਾਕ ਸੀਗੇ 14 14 ਸਾਲਾਂ ਦੇ, ਤੇ ਜਿਹੜਾ ਰੋਹਿਤ ਹੈਗਾ ਰੋਹਤਾਸ, ਉਹ ਰਾਜਸਥਾਨ ਦਾ ਰਹਿਣ ਵਾਲਾ ਸੀ ਜੀ। ਉਹਦੇ ਇੱਕ ਗੁੜੀਆ ਹੈ 6 ਸਾਲ ਦੀ। ਸਾਰਾ ਪਰਿਵਾਰ ਉਜਾੜਤਾ ਜੀ ਉਹਨਾਂ ਦਾ ਇਹਨਾਂ ਨਸ਼ਾ ਤਸਕਰਾਂ ਨੇ ਜੀ। ਸਾਨੂੰ ਇਨਸਾਫ ਚਾਹੀਦਾ ਹੈ ਜੀ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜੀ।
ਜਿਹੜਾ ਸੜਕੀ ਹਾਦਸਾ ਸਾਹਮਣੇ ਆਇਆ ਸਰ?
ਇਹ ਸੜਕੀ ਹਾਦਸਾ ਜਿਹੜਾ ਹੋਇਆ ਜੀ, ਪਹਿਲਾਂ ਵੀ ਮੈਂ ਦੱਸਿਆ ਸੀ ਕਿ ਵਿਨੋਦ ਕੁਮਾਰ ਨੇ ਸਾਡੇ ਕੋਲ ਬਿਆਨ ਲਿਖਾਵਾਇਆ ਕਿ ਉਹ ਆਪਣੇ ਦੋਸਤਾਂ ਨਾਲ ਭਦੌੜ ਸਾਈਡ ਤੋਂ ਆ ਰਿਹਾ ਸੀ ਤੇ ਉਹ ਵਾਸ਼ਰੂਮ ਕਰਨ ਲਈ ਉਹਨਾਂ ਨੇ ਗੱਡੀ ਰੋਕੀ ਸੀ ਆਲੀਕੇ ਰੋਡ ਤੇ, ਜਿੱਥੇ ਉਹ ਜੋ ਵਾਸ਼ਰੂਮ ਕਰਨ ਲਈ ਹੇਠਾਂ ਉਤਰ ਗਿਆ ਤੇ ਉਹਦੇ ਦੋ ਸਾਥੀ ਗੱਡੀ ਵਿੱਚ ਬੈਠੇ ਸੀ। ਤਪਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਗੱਡੀ ਸੀ ਆਈ, ਜਿਹੜੀ ਵਰਨਾ ਸੀ, ਉਹਨੇ ਉਸ ਗੱਡੀ ਨੂੰ ਟੱਕਰ ਮਾਰਤੀ, ਜਿਸ ਨਾਲ ਇੱਕ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਜਿਹਦੇ ਕਰਕੇ ਇਹ ਹਾਦਸਾ ਵਾਪਰਿਆ, ਕਿਉਂਕਿ ਉਹਨੇ ਬਹੁਤ ਤੇਜ਼ ਰਫ਼ਤਾਰ ਗੱਡੀ ਲਿਆ ਕੇ ਦੂਸਰੀ ਗੱਡੀ ਵਿੱਚ ਮਾਰੀ ਹੈ।
ਸਰ, ਜੇ ਕੋਈ ਨਸ਼ਾ ਵੀ ਫੜਿਆ ਗਿਆ ਕੋਈ ਗੱਡੀ ਦੇ ਵਿੱਚ ਸਰ?
ਹਾਂਜੀ, ਇਹਦੇ ਵਿੱਚੋਂ ਭੁੱਕੀ ਚੂਰਾ ਪੋਸਤ ਸਾਨੂੰ ਬਰਾਮਦ ਹੋਈ ਹੈ, ਉਹ ਬਾਕੀ ਕਾਰਵਾਈ ਚੱਲ ਰਹੀ ਹੈ।
ਸਰ, ਕਿੰਨੇ ਜਣੇ ਕੋਈ ਗ੍ਰਿਫਤਾਰ ਕੀਤਾ ਗਿਆ ਹੈਗਾ ਸਰ?
ਨਹੀਂ ਜੀ, ਇਹਨਾਂ ਵਿੱਚੋਂ ਦੋ ਜਾਣੇ ਜਿਹੜੇ ਰਿਟਜ ਗੱਡੀ ਵਿੱਚ ਸੀ, ਜਿਹੜੀ ਗੱਡੀ ਵਿੱਚ ਗੱਡੀ ਵੱਜੀ ਹੈ, ਉਹਨਾਂ ਦੋਹਾਂ ਦੀ ਡੈਥ ਹੋ ਗਈ ਹੈ ਤੇ ਜਿਨ੍ਹਾਂ ਨੇ ਗੱਡੀ ਮਾਰੀ ਹੈ, ਜਾਣੀ ਵਰਨਾ ਗੱਡੀ ਵਾਲੇ, ਉਹਨਾਂ ਦੋਨਾਂ ਨੂੰ ਰੈਫਰ ਕੀਤਾ ਗਿਆ ਡੀਐਮਸੀ ਲੁਧਿਆਣਾ।
ਇਹ ਜਿਹੜਾ ਨਸ਼ਾ ਤਸਕਰ ਸੀ ਸਰ, ਕਿੱਥੋਂ ਦੇ ਰਹਿਣ ਵਾਲੇ ਆ, ਕੋਈ ਪਤਾ ਹੈ ਸਰ?
ਇਹ ਜਿੰਨਾ ਸਾਨੂੰ ਪਤਾ ਲੱਗਾ ਜੀ, ਰੂੜੇ ਕੇ ਕਲਾਂ ਏਰੀਏ ਦੇ ਰਹਿਣ ਵਾਲੇ ਆ।
ਕਿਹੜੀ ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਸਰ?
ਅਸੀਂ ਧਾਰਾ 105 ਬੀਐਨਐਸ, 324 ਦੀ 4, 281 ਤੇ 35 ਤੇ 15 ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਹੈ।